ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਜੀ ਗੁਰਦੁਆਰਾ ਸਿੰਘ ਸਭਾ ਸ਼ਹੀਦ ਬਾਬਾ ਬਚੇਤ ਸਿੰਘ ਦੀ ਬਸਤੀ ਮਿੱਠੂ ਤੋਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁੱਤੀਆਂ ਸਾਰੇ ਸੰਸਾਰ ਦੇ ਵਾਸਤੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 15 ਤਰੀਕ 15 10 2025 ਤੋਂ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀ ਆਰੰਭ ਹੋਈਆਂ ਜੋ ਕਿ 2 ਤਰੀਕ ਨੂੰ 2 11 ਨੂੰ ਸਮਾਪਤੀ ਹੋਈ ਖੰਡ ਪਾਠ ਸਾਹਿਬ ਦੀ ਲੜੀ ਚੱਲੀ ਉਸ ਤੋਂ ਬਾਅਦ 26 11 2025 ਨੂੰ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਜੋ ਪੂਰੇ ਪਿੰਡ ਦੀ ਪ੍ਰਕਰਮਾ ਕਰਦਿਆ ਹੋਇਆ ਗੁਰਦੁਆਰਾ ਗੁਰੂ ਨਾਨਕ ਸਰ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਨਗਰ ਬਾਬਾ ਬੁੱਢਾ ਜੀ ਪੁੱਲ ਤੋਂ ਹੁੰਦਾ ਹੋਇਆ ਗੁਰਦੁਆਰਾ ਗੁਰਨਾਨਕ ਨਗਰ ਤੋਂ ਹੁੰਦਾ ਹੈ ਗੁਰ ਸ਼ਾਮ ਨੂੰ 8 ਵਜੇ ਗੁਰਦੁਆਰਾ ਸੇ ਸੇ ਸਿੰਘ ਸਭਾ ਚੀਤ ਬਾਬਾ ਬਚਿੱਤਰ ਸਿੰਘ ਜੀ ਦੀ ਕੇ ਸਮਾਪਤੀ ਹੋਈ ਸੰਗਤਾਂ ਨੇ ਇੰਨਾ ਉਤਸ਼ਾਹ ਦਿਖਾਇਆ ਕਿ ਪੈਰ ਰੱਖਣ ਦੀ ਥਾਂ ਵੀ ਨਹੀਂ ਸੀਗੀ ਇੰਨਾ ਸੰਗਤਾਂ ਦਾ ਹੜ੍ਹ ਸੀ ਨਗਰ ਕੀਰਤਨ ਦੇ ਵਿੱਚ ਤੇ ਅੱਜ ਅੱਜ ਧੰਨ ਧੰਨ ਸ੍ਰੀ ਗੁਰਗੰਦ ਸਾਹਿਬ ਆਰ ਜੀ ਤੁਰਕੀ ਬਾਣੀ ਆਇ ਤਿੰਸਾਂ ਲਈ ਚਿੰਤਾ ਮਟਾਈ ਦੇ ਅਖੰਡ ਪਾਰਸਾਹ ਜੀ ਦੇ ਭੋਗ ਪਾਏ ਉਪਰੰਤ ਰਾਗੀ ਸਿੰਘਾਂ ਵੱਲੋਂ ਕੀਰਤਨ ਕਰ ਰਹੇ ਨੇ ਸਾਡੇ ਵਿੱਚ ਸਰਕਾਰਯੋਗ ਜਸ਼ਨਦੀਪ ਸਿੰਘ ਜੀ ਸਠਿਆਲਾ ਅੰਮ੍ਰਿਤਸਰ ਸਾਹਿਬ ਵਾਲੇ ਕੀਰਤਨ ਦੀ ਹਾਜ਼ਰੀ ਭਰ ਰਹੇ ਨੇ ਸਾਡੇ ਵਿੱਚ ਆਪਣੇ ਇੰਦਰਬੀਰ ਸਿੰਘ ਜੀ ਨੇ ਹਾਜ਼ਰੀ ਭਰੀ ਭਾਈ ਸਵਰਨ ਸਿੰਘ ਨੇ ਵੀ ਹਾਜ਼ਰੀ ਭਰੀ ਸਾਡੇ ਹਜੂਰੀ ਰਾਗੀ ਜਿਥਾ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਉਹਨਾਂ ਨੇ ਵੀ ਆਪਣੀ ਹਾਜ਼ਰੀ ਭਰੀ ਤੇ ਸਾਡੀਆਂ ਪਿਆਰੀਆਂ ਲਾਡਲੀਆਂ ਗੁਰਗੀਆਂ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਤਿਆਰ ਕੀਤੇ ਜਾ ਰਹੇ ਹਨ ਬਾਦ ਸਬਜ਼ੀ ਦੀ ਤਿਆਰ ਕੀਤੀ ਜਾ ਰਹੀ ਹੈ ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਗੁਰਪੁਰਬ ਨੂੰ ਮਨਾ ਰਹੇ ਨੇ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹਾਂ